ਜੀ ਸਰ, ਅੱਜ ਤੁਹਾਡੇ ਵੱਲੋਂ ਇੱਕ ਨਾਕਾ ਲਾਇਆ ਗਿਆ ਹੈ, ਸਕੂਲੀ ਬੱਚਿਆਂ ਦੇ ਚਲਾਨ ਕੱਟੇ ਜਾ ਰਹੇ ਆ, ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਇਹ ਜੀ ਅ, ਜਿਹੜਾ ਅ, ਅ, ਸੋਲਾਂ ਅਠਾਰਾਂ ਸਾਲ ਤੋਂ ਘੱਟ ਦੇ ਬੱਚੇ ਜਿਹੜੇ ਆ ਮੋਟਰਸਾਈਕਲ ਨੂੰ ਚਲਾਉਂਦੇ ਆ, ਮੋਟਰਸਾਈਕਲ, ਐਕਟਿਵਾ ਵਗੈਰਾ ਚਲਾਉਂਦੇ ਆ, ਉਹਨਾਂ ਦੇ ਚਲਾਨ ਕੀਤੇ ਆ ਜੋ ਬਿਨਾਂ ਲਾਇਸੈਂਸ ਤੋਂ ਹੈ ਤੇ ਜੇ ਉਹ ਲਾਇਸੈਂਸ ਅਥਰਾਈਜ਼ ਨਹੀਂ ਹੈ ਅ, ਐਕਟਿਵਾ ਚਲਾਉਣ ਲਈ, ਉਸ ਤਰ੍ਹਾਂ ਦੇ ਇਹਨਾਂ ਕੋਲ ਲਰਨਿੰਗ ਲਾਇਸੈਂਸ ਹੈ ਜਿਹੜਾ ਇੱਕ ਇੱਕ ਸੌ ਪੱਚੀ ਸੀਸੀ ਦੀ ਬਾਈਕ ਨਹੀਂ ਚਲਾ ਸਕਦੇ ਉਹਦੇ ਤੇ, ਇਸ ਤਰ੍ਹਾਂ ਦੇ ਉਹ ਚਲਾਨ ਕੀਤੇ ਗਏ ਆ ਜੀ।
ਕਿੰਨੇ ਚਲਾਨ ਕੀਤੇ ਗਏ ਆ?
ਇਹ ਬਾਰਾਂ ਤੇਰਾਂ ਚਲਾਨ ਹੋ ਗਏ ਜੀ ਪਹਿਲਾਂ।
ਕੀ ਇਹ ਮੁਹਿੰਮ ਲਗਾਤਾਰ ਚੱਲਦੀ ਰਹੇਗੀ ਕਿ ਇੱਥੇ ਖਤਮ ਕੀਤੀ ਜਾਏਗੀ?
ਇਹ ਲਗਾਤਾਰ ਜਾਰੀ ਰਹੂ ਜੀ, ਲਗਾਤਾਰ ਜਾਰੀ ਰਹੂਗੀ। ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ। ਇਹ ਜ਼ਰੂਰੀ, ਸਾਡਾ ਮਕਸਦ ਇਕੱਲੇ ਚਲਾਨ ਕੱਟਣਾ ਨਹੀਂ ਜੀ, ਬੱਚਿਆਂ ਨੂੰ ਅਵੇਅਰ ਕਰਨਾ ਵੀ ਹੈ, ਉਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਮੁਹਿੰਮ ਚਲਾਈ ਗਈ ਹੈ।
ਕੋਈ ਇਹੋ ਜਿਹਾ ਕੋਈ ਹੋਇਆ ਵੀ ਜਿਨ੍ਹਾਂ ਦੇ ਮਾਪੇ ਆਏ ਹੋਣ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਹਾਂ, ਮਾਪੇ ਉਹਨਾਂ ਦੇ ਕੁਛ ਕੁਛ ਮਾਪੇ ਇਤਰਾਜ਼ ਕਰਦੇ, ਉਹਨਾਂ ਨੂੰ ਦੱਸਿਆ ਵੀ ਤੁਹਾਡਾ ਜਿਹੜਾ ਇਤਰਾਜ਼ ਹੈ ਗੈਰ ਵਾਜਬ ਹੈ। ਪਹਿਲਾਂ ਵੀ ਪ੍ਰਸ਼ਾਸਨ ਵੱਲੋਂ ਇੱਕ ਅੱਠ ਤੱਕ ਦਾ ਟਾਈਮ ਸੀ, ਫਿਰ ਇਹ ਵਧਾ ਕੇ ਵੀਹ ਅੱਠ ਤੱਕ ਦਾ ਕਰਤਾ ਸੀ ਵੀ ਬੱਚਿਆਂ ਦੇ ਪ੍ਰੋਪਰ ਲਾਇਸੈਂਸ ਬਣਾਓ ਤੇ ਉਹਦੇ ਅੰਡਰ ਜਿਹੜੇ ਲਾਇਸੈਂਸ ਦੇ ਚਲਾ ਸਕਦੇ ਉਹੀ ਵਹੀਕਲ ਚਲਾਉਣ ਇਹ, ਜਾਂ ਫਿਰ ਮਾਪਿਓ ਆਪ ਡ੍ਰੌਪ ਕਰਕੇ ਜਾਣ ਜਾਂ ਜਿਹੜੇ ਆ ਬੱਚੇ ਸਾਈਕਲ ਤੇ ਆਉਣ। ਇਹ ਮਾਪਿਆਂ ਨੂੰ ਇਹੀ ਵਾਰ-ਵਾਰ ਅਪੀਲ ਹੈ ਵੀ ਬੱਚਿਆਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਸਭ ਕੁਛ ਕੀਤਾ ਜਾ ਰਿਹਾ।
ਅ, ਗਾਂਹ ਨੂੰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ ਜੀ, ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ ਤੇ ਜੋ ਬੱਚੇ ਨਹੀਂ ਮੰਨਣਗੇ, ਇਹਦਾ ਕਾਨੂੰਨ ਨੂੰ ਤੋੜਨਗੇ, ਚਲਾਨ ਵੀ ਕੀਤੇ ਜਾਣਗੇ।
ਅ, ਜੀ ਸਰ, ਅੱਜ ਤੁਹਾਡੇ ਵੱਲੋਂ ਇੱਕ ਨਾਕਾ ਲਾਇਆ ਗਿਆ ਹੈ, ਸਕੂਲੀ ਬੱਚਿਆਂ ਦੇ ਚਲਾਨ ਕੱਟੇ ਜਾ ਰਹੇ ਆ, ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਇਹ ਜੀ ਅ, ਜਿਹੜਾ ਅ, ਅ, ਸੋਲਾਂ ਅਠਾਰਾਂ ਸਾਲ ਤੋਂ ਘੱਟ ਦੇ ਬੱਚੇ ਜਿਹੜੇ ਆ ਮੋਟਰਸਾਈਕਲ ਨੂੰ ਚਲਾਉਂਦੇ ਆ, ਮੋਟਰਸਾਈਕਲ, ਐਕਟਿਵਾ ਵਗੈਰਾ ਚਲਾਉਂਦੇ ਆ, ਉਹਨਾਂ ਦੇ ਚਲਾਨ ਕੀਤੇ ਆ ਜੋ ਬਿਨਾਂ ਲਾਇਸੈਂਸ ਤੋਂ ਹੈ ਤੇ ਜੇ ਉਹ ਲਾਇਸੈਂਸ ਅਥਰਾਈਜ਼ ਨਹੀਂ ਹੈ ਅ, ਐਕਟਿਵਾ ਚਲਾਉਣ ਲਈ, ਉਸ ਤਰ੍ਹਾਂ ਦੇ ਇਹਨਾਂ ਕੋਲ ਲਰਨਿੰਗ ਲਾਇਸੈਂਸ ਹੈ ਜਿਹੜਾ ਇੱਕ ਇੱਕ ਸੌ ਪੱਚੀ ਸੀਸੀ ਦੀ ਬਾਈਕ ਨਹੀਂ ਚਲਾ ਸਕਦੇ ਉਹਦੇ ਤੇ, ਇਸ ਤਰ੍ਹਾਂ ਦੇ ਉਹ ਚਲਾਨ ਕੀਤੇ ਗਏ ਆ ਜੀ।
ਕਿੰਨੇ ਚਲਾਨ ਕੀਤੇ ਗਏ ਆ?
ਇਹ ਬਾਰਾਂ ਤੇਰਾਂ ਚਲਾਨ ਹੋ ਗਏ ਜੀ ਪਹਿਲਾਂ।
ਕੀ ਇਹ ਮੁਹਿੰਮ ਲਗਾਤਾਰ ਚੱਲਦੀ ਰਹੇਗੀ ਕਿ ਇੱਥੇ ਖਤਮ ਕੀਤੀ ਜਾਏਗੀ?
ਇਹ ਲਗਾਤਾਰ ਜਾਰੀ ਰਹੂ ਜੀ, ਲਗਾਤਾਰ ਜਾਰੀ ਰਹੂਗੀ। ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ। ਇਹ ਜ਼ਰੂਰੀ, ਸਾਡਾ ਮਕਸਦ ਇਕੱਲੇ ਚਲਾਨ ਕੱਟਣਾ ਨਹੀਂ, ਬੱਚਿਆਂ ਨੂੰ ਅਵੇਅਰ ਕਰਨਾ ਵੀ ਹੈ, ਉਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਮੁਹਿੰਮ ਚਲਾਈ ਗਈ ਹੈ।
ਕੋਈ ਇਹੋ ਜਿਹਾ ਕੋਈ ਹੋਇਆ ਵੀ ਜਿਨ੍ਹਾਂ ਦੇ ਮਾਪੇ ਆਏ ਹੋਣ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਹਾਂ, ਮਾਪੇ ਉਹਨਾਂ ਦੇ ਕੁਛ ਕੁਛ ਮਾਪੇ ਇਤਰਾਜ਼ ਕਰਦੇ, ਉਹਨਾਂ ਨੂੰ ਦੱਸਿਆ ਵੀ ਤੁਹਾਡਾ ਜਿਹੜਾ ਇਤਰਾਜ਼ ਹੈ ਗੈਰ ਵਾਜਬ ਹੈ। ਪਹਿਲਾਂ ਵੀ ਪ੍ਰਸ਼ਾਸਨ ਵੱਲੋਂ ਇੱਕ ਅੱਠ ਤੱਕ ਦਾ ਟਾਈਮ ਸੀ, ਫਿਰ ਇਹ ਵਧਾ ਕੇ ਵੀਹ ਅੱਠ ਤੱਕ ਦਾ ਕਰਤਾ ਸੀ ਵੀ ਬੱਚਿਆਂ ਦੇ ਪ੍ਰੋਪਰ ਲਾਇਸੈਂਸ ਬਣਾਓ ਤੇ ਉਹਦੇ ਅੰਡਰ ਜਿਹੜੇ ਲਾਇਸੈਂਸ ਦੇ ਚਲਾ ਸਕਦੇ ਉਹੀ ਵਹੀਕਲ ਚਲਾਉਣ ਇਹ, ਜਾਂ ਫਿਰ ਮਾਪਿਓ ਆਪ ਡ੍ਰੌਪ ਕਰਕੇ ਜਾਣ ਜਾਂ ਜਿਹੜੇ ਆ ਬੱਚੇ ਸਾਈਕਲ ਤੇ ਆਉਣ। ਇਹ ਮਾਪਿਆਂ ਨੂੰ ਇਹੀ ਵਾਰ-ਵਾਰ ਅਪੀਲ ਹੈ ਵੀ ਬੱਚਿਆਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਸਭ ਕੁਛ ਕੀਤਾ ਜਾ ਰਿਹਾ।
ਅ, ਗਾਂਹ ਨੂੰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ ਜੀ, ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ ਤੇ ਜੋ ਬੱਚੇ ਨਹੀਂ ਮੰਨਣਗੇ, ਇਹਦਾ ਕਾਨੂੰਨ ਨੂੰ ਤੋੜਨਗੇ, ਚਲਾਨ ਵੀ ਕੀਤੇ ਜਾਣਗੇ।
ਜੇ ਗੇਅਰ ਵਾਲਾ ਚਲਾਉਂਦਾ ਬਾਈ ਜੀ, ਸਟਾਫ ਕਹਿੰਦੇ ਸਾਡੇ ਜਵਾਕ ਆ, ਕੱਟੋ ਚਲਾਨ। ਜੇ ਬੁਲਟ ਚਲਾਉਂਦਾ ਕੱਟੋ, ਜਿਹੜੀ ਚੀਜ਼ ਗਲਤ ਹੈ ਗਲਤ ਹੈ। ਪਰ ਜਿਹੜਾ ਬੱਚਾ ਹੁਣ ਵਿਦਆਊਟ ਗੇਅਰ ਵਿਚਾਰਾ ਤੁਰਿਆ ਫਿਰਦਾ ਹੈ, ਉਹਦੇ ਅੱਗੇ ਉਹਨੇ ਆ
ਭਾਈ ਸਾਹਿਬ, ਹੈਲੋ ਹੈਲੋ ਸਰ, ਤੁਸੀਂ ਕਿਉਂ ਬਣਾ ਪਿੱਛੇ ਹਟ ਯਾਰ, ਬਾਅਦ ਚ ਬਣਾ ਲਈ। ਕਾਹਦੀ ਬਣਾ ਰਹੇ ਹੋ?
ਤੇ ਮਾਰਿਆ ਤਾਂ ਅਸੀਂ ਇਹਨਾਂ ਨੂੰ ਆਹ ਲੈ ਕੇ ਦਿੱਤੇ, ਗੇਅਰ ਵਾਲੀ ਚੀਜ਼ ਮੰਗਦੀ ਹੈ ਸਾਡੇ ਜਵਾਕ ਵੀ ਬੁਲਟ ਲੈ ਲਓ, ਆਹ ਲੈ ਦਿਓ, ਪਰ ਅਸੀਂ ਤਾਂ ਨਹੀਂ ਚਲਾਉਣਾ ਨਹੀਂ ਹੈਗਾ, ਐਕਟਿਵਾ ਚਲਾਉਣਾ।
ਬਈ ਕਰ ਰਹੇ ਹੋ।
ਇਹ ਜੀ ਅ, ਜਿਹੜਾ ਸੋਲਾਂ ਅਠਾਰਾਂ ਸਾਲ ਤੋਂ ਘੱਟ ਦੇ ਬੱਚੇ ਜਿਹੜੇ ਆ ਮੋਟਰਸਾਈਕਲ ਨੂੰ ਚਲਾਉਂਦੇ ਆ, ਮੋਟਰਸਾਈਕਲ, ਐਕਟਿਵਾ ਵਗੈਰਾ ਚਲਾਉਂਦੇ ਆ, ਉਹਨਾਂ ਦੇ ਚਲਾਨ ਕੀਤੇ ਆ ਜੋ ਬਿਨਾਂ ਲਾਇਸੈਂਸ ਤੋਂ ਹੈ ਤੇ ਜੇ ਉਹ ਲਾਇਸੈਂਸ ਅਥਰਾਈਜ਼ ਨਹੀਂ ਹੈ ਅ, ਐਕਟਿਵਾ ਚਲਾਉਣ ਲਈ, ਉਸ ਤਰ੍ਹਾਂ ਦੇ ਇਹਨਾਂ ਕੋਲ ਲਰਨਿੰਗ ਲਾਇਸੈਂਸ ਹੈ ਜਿਹੜਾ ਇੱਕ ਸੌ ਪੱਚੀ ਸੀਸੀ ਦੀ ਬਾਈਕ ਨਹੀਂ ਚਲਾ ਸਕਦੇ ਉਹਦੇ ਤੇ, ਇਸ ਤਰ੍ਹਾਂ ਦੇ ਉਹ ਚਲਾਨ ਕੀਤੇ ਗਏ ਆ ਜੀ।
ਕਿੰਨੇ ਚਲਾਨ ਕੀਤੇ ਗਏ ਜੀ?
ਇਹ ਬਾਰਾਂ ਤੇਰਾਂ ਚਲਾਨ ਹੋ ਗਏ ਜੀ ਇਸ ਪਹਿਲਾਂ।
ਕੀ ਇਹ ਮੁਹਿੰਮ ਲਗਾਤਾਰ ਚੱਲਦੇ ਰਹੇਗੀ ਕਿ ਇੱਥੇ ਖਤਮ ਕੀਤੀ ਜਾਏਗੀ?
ਇਹ ਲਗਾਤਾਰ ਜਾਰੀ ਰਹੂ ਜੀ, ਲਗਾਤਾਰ ਜਾਰੀ ਰਹੂਗੀ। ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ। ਇਹ ਜ਼ਰੂਰੀ, ਸਾਡਾ ਮਕਸਦ ਇਕੱਲੇ ਚਲਾਨ ਕੱਟਣਾ ਨਹੀਂ, ਬੱਚਿਆਂ ਨੂੰ ਅਵੇਅਰ ਕਰਨਾ ਵੀ ਹੈ, ਉਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਮੁਹਿੰਮ ਚਲਾਈ ਗਈ ਹੈ।
ਕੋਈ ਇਹੋ ਜਿਹਾ ਕੋਈ ਹੋਇਆ ਵੀ ਜਿਨ੍ਹਾਂ ਦੇ ਮਾਪੇ ਆਏ ਹੋਣ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਹਾਂ, ਮਾਪੇ ਉਹਨਾਂ ਦੇ ਕੁਛ ਕੁਛ ਮਾਪੇ ਇਤਰਾਜ਼ ਕਰਦੇ, ਉਹਨਾਂ ਨੂੰ ਦੱਸਿਆ ਵੀ ਤੁਹਾਡਾ ਜਿਹੜਾ ਇਤਰਾਜ਼ ਹੈ ਗੈਰ ਵਾਜਬ ਹੈ। ਪਹਿਲਾਂ ਵੀ ਪ੍ਰਸ਼ਾਸਨ ਵੱਲੋਂ ਇੱਕ ਅੱਠ ਤੱਕ ਦਾ ਟਾਈਮ ਸੀ, ਫਿਰ ਇਹ ਵਧਾ ਕੇ ਵੀਹ ਅੱਠ ਤੱਕ ਦਾ ਕਰਤਾ ਸੀ ਵੀ ਬੱਚਿਆਂ ਦੇ ਪ੍ਰੋਪਰ ਲਾਇਸੈਂਸ ਬਣਾਓ ਤੇ ਉਹਦੇ ਅੰਡਰ ਜਿਹੜੇ ਲਾਇਸੈਂਸ ਦੇ ਚਲਾ ਸਕਦੇ ਉਹੀ ਵਹੀਕਲ ਚਲਾਉਣ ਇਹ, ਜਾਂ ਫਿਰ ਮਾਪਿਓ ਆਪ ਡ੍ਰੌਪ ਕਰਕੇ ਜਾਣ ਜਾਂ ਜਿਹੜੇ ਆ ਬੱਚੇ ਸਾਈਕਲ ਤੇ ਆਉਣ। ਇਹ ਮਾਪਿਆਂ ਨੂੰ ਇਹੀ ਵਾਰ-ਵਾਰ ਅਪੀਲ ਹੈ ਵੀ ਬੱਚਿਆਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਇਹ ਸਭ ਕੁਝ ਕੀਤਾ ਜਾ ਰਿਹਾ।
ਅ, ਗਾਂਹ ਨੂੰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਅੱਗੇ?
ਇਹ ਕਾਰਵਾਈ ਲਗਾਤਾਰ ਜਾਰੀ ਰਹੂ ਜੀ, ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਊਗਾ ਤੇ ਜੋ ਬੱਚੇ ਨਹੀਂ ਮੰਨਣਗੇ, ਇਹਦਾ ਕਾਨੂੰਨ ਨੂੰ ਤੋੜਨਗੇ, ਚਲਾਨ ਵੀ ਕੀਤੇ ਜਾਣਗੇ।